ਸਾਡਾ ਫਸਟ ਸ਼ੋਅ ਜੇ ਸਕੂਲਿੰਗ ਵੀਜ਼ਾ ਤੇ ਹੋਇਆ ਜਾਂ ਮਾਈਨਰ ਵੀਜ਼ਾ ਆਪਾਂ ਕਹਿ ਸਕਦੇ ਹਾਂ canada ਦਾ, ਤਾਂ ਲਵਿਸ਼ ਜੀ ਨੇ ਹੀ ਕੀਤਾ ਸੀਗਾ ਕਿ ਮਾਈਨਰ ਵੀਜ਼ਾ ਤੇ ਕਿਸ ਤਰ੍ਹਾਂ ਦੇ ਵੀਜ਼ੇ ਆ ਰਹੇ ਆ, ਕਿਹੜੇ ਕਿਹੜੇ ਬੱਚੇ ਹੈ ਜਾਂ ਪੇਰੈਂਟਸ ਨੇ ਜਿਹੜੇ ਆਪਣੇ ਬੱਚੇ ਦੇ ਨਾਲ ਵੀਜ਼ਾ ਲਵਾ ਕੇ canada ਜਾਣ ਦਾ ਆਪਣਾ ਸੁਪਨਾ ਪੂਰਾ ਕਰ ਸਕਦੇ ਆ। ਸਰ, ਸਕੂਲਿੰਗ ਵੀਜ਼ਾ ਨੂੰ ਲੈ ਕੇ ਕੀ ਅਪਡੇਟਸ ਹੈਗੀਆਂ ਨੇ?
ਜੀ ਬਿਲਕੁਲ, ਸਕੂਲਿੰਗ ਵੀਜ਼ਾ ਇਸ ਟਾਈਮ ਦੇਖੋ ਭਾਜੀ, ਅੱਜ ਤੋਂ ਜਿੱਦਾਂ ਤੁਸੀਂ ਗੱਲ ਕੀਤੀ ਕਿ ਪਹਿਲਾ ਸ਼ੋਅ ਆਪਾਂ ਇਸੀ ਮੰਚ ਤੇ ਤੁਹਾਡੇ ਨਾਲ ਕੀਤਾ ਸੀਗਾ ਸਕੂਲਿੰਗ ਵੀਜ਼ਾ ਤੋਂ, 3 3.5 ਸਾਲ ਦਾ ਸਮਾਂ ਹੋ ਚੁੱਕਿਆ। ਉਦੋਂ ਬੰਦੇ ਕਹਿੰਦੇ ਸੀ ਕਿ ਸਕੂਲਿੰਗ ਵੀਜ਼ਾ ਕੋਈ ਕੈਟਾਗਰੀ ਹੁੰਦੀ ਨਹੀਂ ਆ। ਹੁਣ ਤੁਸੀਂ ਦੇਖੋ, ਮਾਰਕੀਟ ਦੇ ਵਿੱਚ 90% ਕੰਸਲਟੈਂਟ ਸਕੂਲਿੰਗ ਵੀਜ਼ਾ ਨੂੰ ਪ੍ਰਮੋਟ ਕਰ ਰਹੇ ਆ। ਸਕੂਲਿੰਗ ਵੀਜ਼ਾ ਸਭ ਤੋਂ ਪਹਿਲਾਂ ਤਾਂ ਮੈਂ ਜਿਵੇਂ ਦੀਪਾ ਰਾਣੀ ਜੀ ਨੂੰ ਮੁਬਾਰਕਾਂ ਦੇਣਾ, ਪਾਸਪੋਰਟ ਸਟੈਂਪ ਹੋ ਕੇ ਆ ਚੁੱਕਿਆ। ਜੋ ਵੀ ਦਰਸ਼ਕ ਨੂੰ ਮਨ 'ਚ ਡਾਊਟ ਹੈਗਾ ਵੀ ਸਕੂਲਿੰਗ ਵੀਜ਼ਾ ਨਹੀਂ ਹੁੰਦਾ, ਤੁਸੀਂ ਸਾਡੇ ਆਫਿਸ ਨੈਕਸਟ 4 ਟੂ 5 ਡੇਜ਼ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ, ਆ ਕੇ ਆਪਣੀ ਅੱਖੀਂ ਪਾਸਪੋਰਟ ਵੀ ਦੇਖ ਸਕਦੇ ਹੋ, because 3-4 ਦਿਨਾਂ ਦੇ ਵਿੱਚ ਉਹਨਾਂ ਨੇ ਪਾਸਪੋਰਟ ਆਪਣਾ ਫਿਰ ਲੈ ਜਾਣਾ ਹੈ। ਤਾਂ ਇਸ ਵੀਕ ਦੇ ਵਿੱਚ ਤੁਸੀਂ ਆ ਕੇ ਆਪਣਾ ਪਾਸਪੋਰਟ ਵੀ ਚੈੱਕ ਕਰ ਸਕਦੇ ਹੋ ਕਿ ਸਕੂਲਿੰਗ ਵੀਜ਼ਾ ਯੈਸ ਹੁੰਦਾ ਹੈ ਔਰ ਗ੍ਰਾਂਟ ਹੋਇਆ ਪਿਆ ਹੈ। ਠੀਕ ਹੈ ਜੀ। ਹੁਣ ਸਕੂਲਿੰਗ ਵੀਜ਼ਾ ਦੇ ਵਿੱਚ ਇੱਕ ਸਭ ਤੋਂ ਪਹਿਲੀ ਗੱਲ ਹੈਗੀ ਹੈ ਕਿ ਤੁਹਾਨੂੰ ਦੋ ਚੀਜ਼ਾਂ ਦਾ ਧਿਆਨ ਰੱਖਣਾ ਹੈ। ਪਹਿਲੀ ਗੱਲ, ਇਹਦੇ ਵਿੱਚ ਕੋਈ GIC ਨਹੀਂ ਹੈ, ਕੋਈ ਆਈਲੈਟਸ ਨਹੀਂ ਹੈ, ਕੋਈ ਕੁਝ ਨਹੀਂ ਹੈ। ਆਪਾਂ ਆਪਣੇ ਆਪ ਨੂੰ ਸਿਰਫ ਫਾਈਨੈਂਸ਼ੀਅਲੀ ਸਟਰੋਂਗ ਸ਼ੋ ਕਰਨਾ ਹੈ। ਤਾਂ ਜੇਕਰ ਕੋਈ ਤੁਹਾਨੂੰ ਇਹ ਕਹਿੰਦਾ ਹੈ ਕਿ ਇਹ ਤਾਂ ਜਮਾ ਬਹੁਤ 2-3 ਲੱਖ ਦੇ ਵਿੱਚ ਹੋ ਜਾਂਦਾ, ਨਹੀਂ। ਇੱਕ ਨਾਰਮਲ ਐਵਰੇਜ ਸਕੂਲ ਦੀ ਫੀਸ ਜੋ ਹੈਗੀ ਹੈ, that is around 13 ਤੋਂ 14,000 ਡਾਲਰ ਦੀ ਇੱਕ ਸਾਲ ਦੀ ਬੱਚੇ ਦੀ ਫੀਸ ਹੈਗੀ ਹੈ। ਕੋਈ ਵੀ ਕੰਟਰੀ ਸਾਨੂੰ ਆਪਣੀ ਕੰਟਰੀ ਦੇ ਵਿੱਚ ਜੇ ਵੀਜ਼ਾ ਉੱਤੇ ਬੁਲਾ ਰਹੀ ਹੈ, ਕਿਸੇ ਵੀ ਸਟੂਡੈਂਟ ਵੀਜ਼ਾ ਉੱਤੇ ਬੁਲਾ ਰਹੀ ਹੈ, ਬਿਜ਼ਨਸ ਵੀਜ਼ਾ ਉੱਤੇ ਬੁਲਾ ਰਹੀ ਹੈ, it means ਉਹਨਾਂ ਨੂੰ ਇਹ ਹੁੰਦਾ ਕਿ ਬੰਦਾ ਸਾਡੀ ਕੰਟਰੀ 'ਚ ਆਏਗਾ, ਸਾਨੂੰ ਪੈਸੇ ਦੇਵੇਗਾ, ਫੀਸਾਂ ਭਰੇਗਾ, ਸਾਡੀ ਇਕਨੋਮੀ ਸਟਰੋਂਗ ਕਰਨ 'ਚ ਹੈਲਪ ਹੋਏਗੀ। ਤਾਂ ਪਹਿਲਾਂ ਆਪਣੀ ਮਨ 'ਚ ਇਹ ਰੱਖਣੀ ਹੈ ਕਿ ਬਿਨਾਂ ਫੀਸ ਭਰੇ ਕੋਈ ਵੀਜ਼ਾ ਨਹੀਂ ਆਂਦਾ। ਤਾਂ ਦੂਜੀ ਗੱਲ, ਤੁਸੀਂ ਆਪਣੇ ਆਪ ਨੂੰ ਜੋ ਹੈਗਾ ਲੈਂਡਲੋਰਡ ਸ਼ੋ ਕਰਨਾ ਹੈ ਕਿ ਸਾਡੀ ਸਾਲਾਨਾ ਇਨਕਮ ਇੰਡੀਆ ਦੇ ਵਿੱਚ ਇੰਨੀ ਕੁ ਹੈਗੀ ਹੈ ਕਿ ਆਪਾਂ ਉੱਥੇ ਬੱਚੇ ਦੀ ਮਹੀਨੇ ਦੀ ਮਹੀਨੇ ਫੀਸਾਂ ਵੀ ਭਰ ਸਕਦੇ ਹਾਂ ਜਾਂ ਸਾਲ ਦੀ ਫੀਸ ਜੋ ਦਿੱਤੀ ਹੈ, ਮਹੀਨੇ ਦੇ ਮਹੀਨੇ ਲਿਵਿੰਗ ਐਕਸਪੈਂਸ ਵੀ ਕੱਢ ਸਕਦੇ ਹਾਂ, ਪਲੱਸ ਆਪਣਾ ਇੰਡੀਆ ਦੇ ਵਿੱਚ ਵੀ ਸਾਡੇ ਕੋਲ ਇਨਫ ਇਨਕਮ ਬਚੇਗੀ, ਇਨਫ ਫੰਡਸ ਬਚੇਂਗੇ ਇੱਧਰ ਦੀ ਫੈਮਿਲੀ ਦੇ ਖਰਚੇ ਦੇ ਵਾਸਤੇ। ਬੈਨੀਫਿਟ ਕੀ ਹੈਗੇ ਆ? ਦੇਖੋ, ਇੱਕ ਤੁਸੀਂ 9.5 10 ਲੱਖ ਦੇ ਵਿੱਚ ਬੱਚੇ ਦੇ ਨਾਲ ਇੱਕ ਪੇਰੈਂਟ ਜਾਂ ਦੋਨੋਂ ਪੇਰੈਂਟ, ਪਹਿਲੀ ਗੱਲ ਤਾਂ canada ਚੱਲ ਜਾਂਦੇ ਹੋ, ਠੀਕ ਹੈ। ਹੁਣ ਉੱਥੇ ਜਾ ਕੇ ਅੰਡਰ IMP programme ਤੁਸੀਂ ਪੇਰੈਂਟਸ ਜੋ ਹੈਗੇ ਆ ਉਹ ਵਰਕ ਪਰਮਿਟ ਉੱਥੇ ਲੈ ਸਕਦੇ ਹੋ। ਹੁਣ ਇੰਡੀਆ ਤੋਂ ਤੁਸੀਂ canada ਦਾ ਵਰਕ ਪਰਮਿਟ ਲੈਂਦੇ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਕਿੰਨਾ ਖਰਚਾ ਪੈਂਦਾ। ਸਕੂਲਿੰਗ ਵੀਜ਼ਾ ਦੇ ਉੱਤੇ ਕੀ ਹੈ ਕਿ ਤੁਸੀਂ ਜਾ ਕੇ ਮਾਤਰ ਉੱਥੇ ਤੁਸੀਂ ਲਾਈਕ 1800 ਜਾਂ 2000 ਡਾਲਰ ਦੇ ਆਸ-ਪਾਸ ਖਰਚਣਾ ਹੈ and you will get legally working right for 2 years। 2 ਸਾਲ ਦਾ ਤੁਹਾਨੂੰ ਉੱਥੇ ਵਰਕ ਪਰਮਿਟ ਗ੍ਰਾਂਟ ਹੋ ਜਾਂਦਾ। ਤਾਂ ਤੁਸੀਂ ਸਿਰਫ 12 ਜਾਂ 13 ਲੱਖ ਦੇ ਵਿੱਚ canada ਦਾ ਵਰਕ ਪਰਮਿਟ ਲੈ ਸਕਦੇ ਹੋ 2 ਸਾਲ ਦਾ। ਬੱਚੇ ਦਾ ਸਟੂਡੈਂਟ ਵੀਜ਼ਾ ਉਹਦੇ ਵਿੱਚ ਹੋਏਗਾ, ਬੱਚੇ ਦੀ 1 ਸਾਲ ਦੀ ਫੀਸ ਭਰੀ ਹੋਏਗੀ। ਜੇਕਰ ਤੁਹਾਡੇ ਮਨ 'ਚ ਇਹ ਹੈਗਾ ਕਿ ਜਿੱਦਾਂ ਬੱਚੇ ਦੇ ਨਾਲ ਦੋਨੋਂ ਪੇਰੈਂਟਸ ਜਾ ਰਹੇ ਆ, ਕਿ ਆਪਾਂ ਉੱਥੇ ਜਾ ਕੇ 2-2.5 ਮਹੀਨੇ ਬਾਅਦ ਸਾਡਾ ਜਿੱਦਾਂ 2 ਮਹੀਨੇ ਤੱਕ ਵਰਕ ਪਰਮਿਟ ਕਨਵਰਟ ਹੋਏਗਾ, ਆਪਾਂ ਕਿੱਦਾਂ ਸਰਵਾਈਵ ਕਰਾਂਗੇ, ਕਿ ਇੱਦਾਂ ਹੋ ਸਕਦਾ ਕਿ ਆਪਾਂ ਇੰਡੀਆ ਤੋਂ ਹੀ ਇੱਕ ਬੰਦੇ ਦਾ ਵਰਕ ਪਰਮਿਟ ਲੱਗ ਜਾਏ, then EIFS ਕੋਲ ਕਲੀਅਰਲੀ ਇੱਕ ਆਪਸ਼ਨ ਹੈਗਾ। ਜੇਕਰ ਤੁਸੀਂ ਬੱਚੇ ਦੇ ਨਾਲ, ਸ਼ਰਤ ਇਹੀ ਰਹੇਗੀ ਕਿ ਇੱਥੋਂ ਬੱਚਾ ਜਾ ਰਿਹਾ, ਬੱਚੇ ਦੇ ਨਾਲ ਤੁਸੀਂ ਇੱਕ ਪੇਰੈਂਟ ਦਾ ਇੰਡੀਆ ਤੋਂ ਹੀ ਆਪਾਂ ਤੁਹਾਨੂੰ ਵਰਕ ਪਰਮਿਟ ਪਾਰਟਿਕੂਲਰ EMPLOYER ਕੋਲ, ਜਿਹਦੇ ਵਿੱਚ ਆ ਗਿਆ ਕ੍ਰੈਚ ਦੇ ਵਿੱਚ ਜੌਬ ਹੋਏਗੀ ਜਾਂ ਹੁਣ ਦੂਜੀ ਮੇਰੇ ਕੋਲ ਬਚੀ ਹੈ ਪੈਕੇਜਿੰਗ ਵਿੱਚ, ਇਹਦੇ ਵਿੱਚ ਤੁਹਾਡੇ ਕੋਲ ਜੌਬ ਹੋਏਗੀ, ਤਾਂ ਇੱਕ ਪੇਰੈਂਟ ਇੱਥੋਂ ਹੀ ਵਰਕਿੰਗ ਤੇ ਜਾ ਸਕਦਾ ਹੈ, ਦੂਜੇ ਨੂੰ ਸਪਾਊਸ open work permit ਮਿਲੇਗਾ। ਬੈਨੀਫਿਟ ਕੀ ਹੋਏਗਾ? ਜਿੱਦਾਂ ਆਪਾਂ canada ਲੈਂਡ ਕੀਤਾ, ਇੱਕ ਪੇਰੈਂਟ ਕੋਲ ਸਿਕਿਉਰ ਜੌਬ ਹੋਏਗੀ, ਉਹਨੂੰ ਇਹ ਪਤਾ ਹੈ ਕਿ ਅਜੇ ਮੈਂ ਨੌਕਰੀ ਲੱਭਣੀ ਹੈ, ਵਰਕ ਪਰਮਿਟ ਕਰਵਾਉਣਾ ਹੈ, ਇਹ ਉਹਨੂੰ ਟੈਨਸ਼ਨ ਨਹੀਂ ਹੋਏਗੀ। ਉਹ ਜਾ ਕੇ ਜਿੱਦਾਂ ਹੀ ਕੰਮ ਕਰਨਾ ਸ਼ੁਰੂ ਕਰਦਾ ਹੈ ਤਾਂ ਆਫਟਰ 2 ਵੀਕਸ, 15 ਦਿਨ ਬਾਅਦ ਆਪਣੀ ਸੈਲਰੀ ਜੋ ਹੈ ਉਹਨੂੰ ਮਿਲਣਾ ਸ਼ੁਰੂ ਹੋ ਜਾਏਗੀ। ਤਾਂ ਸਕੂਲਿੰਗ ਵੀਜ਼ਾ ਦੇ ਹੁਣ ਮੈਂ ਸਭ ਤੋਂ ਇੱਕ ਵੱਡਾ ਅਪਡੇਟ ਦਿੰਦਾ, that is processing time. Schooling visa ਨੂੰ ਤੁਸੀਂ ਨਾਰਮਲ ਇੱਕ ਸਟੂਡੈਂਟ ਵੀਜ਼ਾ ਲੈ ਕੇ ਨਾ ਚੱਲਿਓ, because ਇਹਦੇ ਵਿੱਚ ਨਾ GIC ਹੈ, ਨਾ ਆਇਲਸ ਹੈ, ਨਾ ਪ੍ਰਪੋਜ਼ ਕੋਰਸ ਹੈ, ਕੁਝ ਵੀ ਨਹੀਂ ਹੈ। ਇਹਦੇ ਵਿੱਚ ਤੁਹਾਡੀ ਪ੍ਰੋਫਾਈਲ ਗਈ ਹੈ ਔਰ ਪਿਛਲੇ ਮੈਂ ਜੋ ਪੰਜ, ਮਤਲਬ ਕਿ 15, 20, 25 ਦਿਨਾਂ ਤੋਂ ਜੋ ਮੈਂ ਆਪਾਂ ਨੋਟਿਸ ਕਰ ਰਿਹਾ ਔਰ ਮੇਰੀ ਲਾਇਰ ਟੀਮ ਨੋਟਿਸ ਕਰ ਰਹੀ ਹੈ, ਹੁਣ ਤੁਹਾਡੇ ਫਾਈਨੈਂਸ਼ੀਅਲਸ ਔਰ ਐਸੈਟਸ ਬਹੁਤ ਡੀਪਲੀ ਵੈਰੀਫਾਈ ਕਰ ਰਿਹਾ ਹੋ। ਤਾਂ ਸਕੂਲਿੰਗ ਵੀਜ਼ਾ the processing time after your biometric ਤੁਸੀਂ ਲੈ ਕੇ ਚੱਲੋ 90 ਟੂ 140 ਡੇਜ਼ ਦੇ ਆਸ-ਪਾਸ ਦਾ ਇਸ ਟਾਈਮ ਚੱਲ ਰਿਹਾ। ਸਟੂਡੈਂਟ ਵੀਜ਼ਾ ਦੀ ਗੱਲ ਨਹੀਂ ਕਰ ਰਿਹਾ, ਵਿਜ਼ਟਰ ਵੀਜ਼ਾ ਦੀ ਗੱਲ ਨਹੀਂ ਕਰ ਰਿਹਾ, ਮੈਂ ਸਕੂਲਿੰਗ ਵੀਜ਼ਾ ਦੀ ਗੱਲ ਕਰ ਰਿਹਾ। ਸਕੂਲਿੰਗ ਵੀਜ਼ਾ ਵਿੱਚ ਪ੍ਰੋਸੈਸਿੰਗ ਟਾਈਮ ਥੋੜਾ ਜ਼ਿਆਦਾ ਹੁੰਦਾ ਹੈ। ਇਸ ਕਰਕੇ ਜੇਕਰ ਤੁਸੀਂ ਚਾਹੁੰਦੇ ਹੋ ਵੀ ਹਾਂ ਬੱਚਾ ਸਾਡਾ ਨਵੰਬਰ ਤੋਂ ਸਟਾਰਟ, ਸਪਟੈਂਬਰ ਤੋਂ ਸਟੱਡੀ ਸਟਾਰਟ ਕਰ ਲਵੇ, ਤਾਂ ਤੁਹਾਡੇ ਕੋਲ ਸਹੀ ਸਮਾਂ ਹੈਗਾ ਕਿ ਛੇਤੀ ਤੋਂ ਛੇਤੀ ਆਪਾਂ ਆਪਣੀ ਫਾਈਲ ਪ੍ਰੈਜ਼ੈਂਟ ਕਰਕੇ ਆਪਾਂ ਆਪਣਾ canada ਜਾਣ ਦਾ ਸੁਪਨਾ ਪੂਰਾ ਕਰੀਏ। ਦੂਜੀ ਗੱਲ, ਸਕੂਲਿੰਗ ਵੀਜ਼ਾ ਦੇ ਰੋਲਿੰਗ ਇਨਟੇਕ ਹੁੰਦੇ ਆ। ਜਿਵੇਂ ਕੋਈ ਬੱਚਾ ਇਸ ਟਾਈਮ ਮੰਨੋ 8ਵੀਂ ਚ ਪੜ੍ਹ ਰਿਹਾ, 9ਵੀਂ ਚ ਪੜ੍ਹ ਰਿਹਾ ਔਰ 2-3 ਮਹੀਨੇ ਦੀ ਉਹਦੀ ਸਟੱਡੀ ਹੋ ਚੁੱਕੀ ਹੈ, ਤੁਸੀਂ ਸੋਚੋ ਕਿ ਦੁਬਾਰਾ 8ਵੀਂ ਜਾਏਗਾ, ਨਹੀਂ, ਆਪਾਂ ਉਹਦਾ ਲੈਵਲ ਦੇਖਾਂਗੇ, ਉਹਨੂੰ ਸਤੰਬਰ ਮਹੀਨੇ ਦੇ ਵਿੱਚ ਵੀ 8ਵੀਂ ਕਲਾਸ ਉਹਦੀ ਸਟਾਰਟ ਹੋ ਜਾਏਗੀ ਜਾਂ ਨਵੰਬਰ ਤੱਕ ਜੇ ਬੱਚਾ ਮੰਨੋ ਦਸੰਬਰ 'ਚ ਫਲਾਈ ਕਰਦਾ ਹੈ ਤਾਂ ਨਵੰਬਰ ਵਿੱਚ ਉਹਦਾ ਇੱਕ ਮੈਥਸ ਔਰ ਇੰਗਲਿਸ਼ ਦਾ ਐਗਜ਼ਾਮ ਹੋਏਗਾ ਔਰ ਉਹ ਜਨਵਰੀ ਤੋਂ ਵਿੱਚ 9ਵੀਂ ਦੀ ਕਲਾਸ ਦੀ ਸਟੱਡੀ ਸਟਾਰਟ ਕਰ ਸਕਦਾ ਨੈਕਸਟ ਦੀ। ਜਸਟ ਉਹਨੇ ਇੱਕ ਮੈਥਸ ਔਰ ਇੰਗਲਿਸ਼ ਦਾ ਇੱਕ ਬੇਸਿਕ ਲੈਵਲ ਦਾ ਐਗਜ਼ਾਮ ਕਲੀਅਰ ਕਰਨਾ ਹੁੰਦਾ। ਬਾਕੀ ਇਸ ਤੋਂ ਇਲਾਵਾ ਤੁਸੀਂ USA schooling visa, ਜੋ ਕਿ 2 ਨੰਬਰ 'ਚ USA ਕਿੱਦਾਂ ਕਿੱਦਾਂ ਜਾਂਦੇ, ਜੋ ਵੀ ਹੈਗਾ, ਤੁਹਾਨੂੰ ਰਿਸਕ ਲੈਣ ਦੀ ਕੋਈ ਲੋੜ ਨਹੀਂ ਹੈ। AFS ਤੁਹਾਡੇ ਵਾਸਤੇ ਲੈ ਕੇ ਆਇਆ USA schooling visa ਸਿਰਫ 6.5 ਲੱਖ ਖਰਚੇ ਦੇ ਵਿੱਚ, ਜਿਹਦੀ ਵੀ ਹਾਫ ਪੇਮੈਂਟ ਤੁਸੀਂ ਆਫਟਰ ਵੀਜ਼ਾ ਅਪਰੂਵਲ ਕਰਨੀ ਹੈਗੀ ਹੈ। ਤਾਂ USA ਵੀ ਤੁਸੀਂ ਬੱਚੇ ਦੇ ਨਾਲ ਇੱਕ ਜਾਂ ਦੋਨੋਂ ਪੇਰੈਂਟਸ ਜਾ ਸਕਦੇ ਹੋ। ਇਸ ਟਾਈਮ ਮੇਰੇ ਕੋਲ ਫੇਰ ਸਪਟੈਂਬਰ ਇਨਟੇਕ USA ਦਾ ਚੱਲ ਰਿਹਾ ਹੈਗਾ। ਮੈਨੂੰ ਤੁਸੀਂ 2 ਮਹੀਨੇ ਦਾ ਸਮਾਂ ਦੇਣਾ ਹੈਗਾ। 2 ਮਹੀਨੇ ਵਿੱਚ ਆਪਾਂ ਤੁਹਾਡੇ I-20 ਲੈ ਕੇ ਤੁਹਾਡਾ ਅਪਾਇੰਟਮੈਂਟ ਇੰਟਰਵਿਊ ਕਰਾਉਣਾ ਹੈ ਔਰ USA ਦਾ ਸਕੂਲਿੰਗ ਵੀਜ਼ਾ ਦਾ ਸਕਸੈਸ ਰੇਟ ਜੋ ਹੈਗਾ ਉਹ ਇਸ ਟਾਈਮ 100% ਚੱਲ ਰਿਹਾ ਹੈਗਾ। ਤਾਂ ਤੁਸੀਂ USA ਜਾ ਕੇ ਵੀ ਸੈਟਲ ਹੋਣ ਦਾ ਆਪਣਾ ਸੁਪਨਾ ਜੋ ਹੈਗਾ ਪੂਰਾ ਕਰ ਸਕਦੇ ਹੋ।
ਬਿਲਕੁਲ, ਬਹੁਤ ਸਾਰੀਆਂ ਆਪਸ਼ਨਸ ਨੇ ਤੁਹਾਡੇ ਕੋਲੇ, ਕਿਸ ਤਰ੍ਹਾਂ ਦੇ ਨਾਲ ਤੁਸੀਂ ਸਟੱਡੀ ਵੀਜ਼ੇ ਤੇ ਆਪਾਂ ਗੱਲ ਕੀਤੀ ਹੈ, ਜਿਹੜੇ canada ਜਾਣਾ ਚਾਹੁੰਦੇ ਨੇ ਸਤੰਬਰ ਇਨਟੇਕ ਦੇ ਲਈ, ਨਾਲ ਦੀ ਨਾਲ ਘੱਟ GIC ਨਾਲ ਤੁਸੀਂ ਕਿਵੇਂ ਅਪਲਾਈ ਕਰ ਸਕਦੇ ਹੋ। ਆਪਾਂ ਵਰਕ ਪਰਮਿਟ ਦੀ ਗੱਲ ਕੀਤੀ ਹੈ ਨਿਊਜ਼ੀਲੈਂਡ ਦਾ, ਤੁਸੀਂ ਕਿਵੇਂ ਲੈ ਸਕਦੇ ਹੋ। USA tourist visa and study visa ਵੀ ਤੁਸੀਂ ਅਪਲਾਈ ਕਰ ਸਕਦੇ ਹੋ ਔਰ ਸਕੂਲਿੰਗ ਵੀਜ਼ਾ ਸਭ ਤੋਂ ਵੱਡੀ ਗੱਲ ਹੈ, ਸਕੂਲਿੰਗ ਵੀਜ਼ਾ ਜਿਹੜੇ ਜਾਣਾ ਚਾਹੁੰਦੇ ਨੇ ਆਪਣੇ ਬੱਚਿਆਂ ਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ, ਬੱਚਿਆਂ ਦੇ ਨਾਲ ਨਾਲ ਪੇਰੈਂਟਸ ਵੀ ਜਾ ਸਕਦੇ ਆ। ਹੁਣ ਸਭ ਤੋਂ ਵੱਡੀ ਗੱਲ ਹੈ ਸਕੂਲਿੰਗ ਵੀਜ਼ਾ ਦਾ ਸਕਸੈਸ ਰੇਟ ਕਿੰਨਾ ਹੈ।
ਜਾਂਦੇ ਜਾਂਦੇ ਫਿਰ ਤੁਹਾਨੂੰ ਇੱਕ ਸਟੂਡੈਂਟ ਨਾਲ ਮਿਲਾਉਂਦੇ ਆ ਜਿਨ੍ਹਾਂ ਦਾ ਹੁਣੇ ਸਕੂਲਿੰਗ ਵੀਜ਼ਾ ਆਇਆ। ਉਹਨਾਂ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ, ਕਿਸ ਤਰ੍ਹਾਂ ਦੀ ਉਹਨਾਂ ਦੀ ਪ੍ਰੋਫਾਈਲ ਸੀ, ਉਹਨਾਂ ਦੀ ਹੀ ਜ਼ੁਬਾਨੀ ਸੁਣੋ।
Hello, good afternoon everyone. मैं अयान EIFS immigration से। आज हमारे पास ईसा जी का एक और canada का PPR receive हुआ है और आप इनके मुंह से सुन सकते हो कि इनका एक्सपीरियंस कैसा रहा।
Thank you sir, really had a great experience. Actually मुझे इनके बारे में यूट्यूब वीडियो से पता चला तो मैंने सर को कॉन्टैक्ट करा और यहाँ पे विज़िट करा। रियली वेरी कोऑपरेटिव और बहुत फ्रेंडली नेचर है। The best part is whenever I call them, they always answer my call, and thank you for this, and I really recommend everyone to visit here and fulfill their dreams.
Okay, welcome ma'am.